ਭੋਏ ਦਾ ਨਾਨਕ ਮਿਲਿਆ ਸਿੱਖਾਂ ਦੇ ਨਾਨਕ ਨੂੰ। ਇੰਨੀ ਗੱਲ 'ਚ ਹੀ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਤਾਂ ਇਹ ਲੱਗਦਾ ਵੀ ਇਹ ਜਿੱਥੋਂ ਤੁਸੀਂ ਕਹਿ ਦਈਏ, ਰਾਏ ਭੋਏ ਦਾ ਮਾਲਕ, ਰਾਏ ਭੋਏ ਦਾ ਨਾਨਕ ਮਿਲਿਆ ਸਿੱਖਾਂ ਦੇ ਨਾਨਕ ਨੂੰ ਨਨਕਾਣੇ। ਕਰਦੇ ਰਹੇ ਦੇਰ ਤੱਕ ਸਲਾਹ ਮਸ਼ਵਰਾ, ਮੌਜੂਦਾ ਦੌਰ ਤੇ ਚਿੰਤਾ। ਕਰਦੇ ਰਹੇ ਦੇਰ ਤੱਕ ਸਲਾਹ ਮਸ਼ਵਰਾ, ਮੌਜੂਦਾ ਦੌਰ ਤੇ ਚਿੰਤਾ। ਤੁਰਨ ਲੱਗਿਆਂ ਨਾਨਕ ਕਿਹਾ, ਨਾਨਕ ਸਿਆਂ, ਜਿਹੜਾ ਅਸਲੀ ਨਾਨਕ ਕਹਿ ਰਿਹਾ ਜੀ, ਤੁਰਨ ਲੱਗਿਆ ਨਾਨਕ ਕਿਹਾ, ਨਾਨਕ ਸਿਆਂ, ਅਸੀਂ ਹੋ ਚੁੱਕੇ ਇੰਨੇ ਦੂਰ ਆਪਣੇ ਵਿਚਾਰ ਵਿਹਾਰ ਤੋਂ, ਮੈਨੂੰ ਖਦਸ਼ਾ ਕਿਸੇ ਬਿੰਦੂ ਤੇ ਵੀ ਸਹਿਮਤ ਨਹੀਂ ਹੋ ਸਕਾਂਗੇ ਅਸੀਂ। ਕਿਹੜੇ ਨਾਨਕ ਨੇ ਸੰਭਾਲ ਲਿਆ ਪੰਜਾਬ ਨੂੰ ਜੀ, ਤੇ ਉਹ ਕਿਹੜਾ ਨਾਨਕ ਅਸਲ ਹੈ, ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ, ਦੋਸਤਾਂ ਨੂੰ ਤੋਂ ਰਾਏ ਲਵਾਂਗੇ ਜੀ।
ਮੈਂ ਹਾਂ,
ਉਹ
ਇਹ ਕਵਿਤਾ ਦਾ ਖਿਆਲ ਮੈਨੂੰ ਇੱਕ ਮੈਂ ਨਾਵਲ ਪੜ੍ਹਿਆ ਨਿਕੋਲਾਈ ਕਜ਼ਾਨਜ਼ਾਕਿਸ ਦਾ, The Last Temptation of Jesus Christ। ਉਹਦੇ 'ਚ ਜੀਸਸ ਕ੍ਰਾਈਸਟ ਜਦੋਂ ਸੂਲੀ ਤੇ ਉਸ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਬੜੀ ਹਨੇਰੀ ਪਈ, ਬਿਲਕੁਲ ਵਗੀ, ਅਸਮਾਨ ਕਾਲਾ ਹੋ ਗਿਆ, ਹਨੇਰਾ ਪੈ ਗਿਆ। ਉਹ ਹੌਲੀ ਜਿਹੀ ਸਲੀਬ ਤੋਂ ਉਤਰ ਕੇ ਤੇ ਲੋਕਾਂ 'ਚ ਜਾ ਕੇ ਵਿਚਰਦਾ, ਤੇ ਜਿਹੜੇ ਗੋਸਪਲ ਟਰੂਥ ਉਹਨੇ ਦੱਸੇ ਹੁੰਦੇ ਸੀਗੇ, ਜਿਹੜੀਆਂ ਸਿੱਖਿਆਵਾਂ, ਉਹੀ ਉਹਨੂੰ ਉਲਟੀਆਂ ਸੁਣਨੀਆਂ ਪੈ ਰਹੀਆਂ। ਸੋ ਇਹ ਇੱਕ ਬਹੁਤ ਵੱਡਾ ਨਾਵਲ ਹੈ, ਉਹ ਤੇ ਫਿਲਮ ਵੀ ਬਣੀ ਹੈ, ਟੈਂਪਟੇਸ਼ਨ ਆਫ ਜੀਸਸ ਕ੍ਰਾਈਸਟ। ਮੈਨੂੰ ਇਸ ਤਰ੍ਹਾਂ ਲੱਗਾ ਕਿ ਬਾਬਾ ਨਾਨਕ ਵੀ ਕਿਤੇ ਵਿਚਰ ਰਿਹਾ ਹੋਏਗਾ ਔਰ ਦੇਖ ਰਿਹਾ ਹੋਏਗਾ ਕਿ ਕੀ ਹਾਲ ਹੋ ਗਿਆ।
ਆਏ ਹਾਏ
ਤਾਂ ਹੀ ਉਹਨੇ ਨਾਨਕ ਸਿੰਘ ਆਖਿਆ ਉਹਨੂੰ। ਔਰ ਨਾਨਕ ਸਿੰਘ ਸਿੱਖੀ ਦੇ ਕਿੰਨੀ ਕੁ ਲਾਗੇ ਹੈ, ਇਹ ਵੀ ਇੱਕ ਵਿਡੰਬਣਾ ਹੀ ਹੈ।
ਨਾਨਕ
ਇੱਕ ਤਰੀਕੇ ਨਾਲ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਆਪਣਾ ਮਰਮ ਭੁੱਲਦੇ ਜਾ ਰਹੇ ਹਾਂ, ਆਪਣਾ ਐਲਨ ਵਾਈਟਲ ਭੁੱਲਦੇ ਜਾ ਰਹੇ ਹਾਂ, ਜਿਹਨੂੰ ਹੈਨਰੀ ਵਰਕਸਾ ਐਲਨ ਵਾਈਟਲ ਆਖਿਆ, ਆਪਣਾ ਤੱਤ ਸਾਰ ਭੁੱਲਦੇ ਜਾ ਰਹੇ ਹਾਂ ਕਿ ਜੋ ਕੁਛ ਹੈ ਇਹ ਉਹਨਾਂ ਪੁਰਖਿਆਂ ਨੇ ਇੱਦਾਂ ਦਾ ਹੀ ਸੋਚਿਆ ਹੋਇਆ ਸੀ। ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕਦੀ ਇੱਦਾਂ ਦਾ ਸੋਚਿਆ ਜਿੱਥੇ ਅਸੀਂ ਆ ਗਏ। ਹੁਣ ਤੁਸੀਂ ਦੇਖੋ, ਜੇ ਪੰਜਾਬ ਨੂੰ ਤੁਸੀਂ ਸੂਤਰਬੱਧ ਢੰਗ ਨਾਲ ਦੇਖਣਾ ਹੋਵੇ ਤੇ ਵਰਤਮਾਨ ਸਥਿਤੀ ਨੂੰ ਸਮਝਣਾ ਹੋਵੇ ਤੇ ਅਸੀਂ ਕਰ ਸਕਦੇ ਹਾਂ ਕਿ ਪੰਜਾਬ ਦੇ ਵਰਤਮਾਨ ਦੀਆਂ ਜੜ੍ਹਾਂ, ਸੰਕਟ ਦੀਆਂ ਜੜ੍ਹਾਂ ਗ੍ਰੀਨ ਰੈਵੋਲੂਸ਼ਨ 'ਚ ਪਈਆਂ। ਤੁਸੀਂ ਦੇਖੋ ਕਿ ਸਾਨੂੰ ਲੈਬੋਰਟਰੀ ਕਿਸ ਤਰ੍ਹਾਂ ਬਣਾਇਆ ਗਿਆ। ਜਦੋਂ PL 480 ਕਣਕ ਦਾ ਆਈ, ਅਮਰੀਕਾ ਨੇ ਦਿੱਤੀ ਸਾਨੂੰ, ਜਦੋਂ ਅੰਨ ਦੀ ਸਮੱਸਿਆ ਸੀ, ਤਾਂ ਦੋ ਜਗ੍ਹਾਵਾਂ ਦੇਖੀਆਂ ਗਈਆਂ। ਇੱਕ ਤੇ ਪਹਿਲਾਂ ਐਕਸਪੈਰੀਮੈਂਟ ਹੋ ਚੁੱਕਾ ਸੀ, ਮੈਕਸੀਕੋ 'ਚ ਹੋ ਚੁੱਕਾ ਸੀਗਾ, ਫਿਲੀਪਾਈਨ 'ਚ ਹੋ ਚੁੱਕਾ ਸੀ। ਦੋ ਜਗ੍ਹਾ ਦੇਖੀਆਂ ਗਈਆਂ ਕਿ ਕਿਹੜੀਆਂ ਫਰਟਾਈਲ ਲੈਂਡਸ ਹੈਗੀਆਂ। ਇੱਕ ਤਾਂ ਫਰਟਾਈਲ ਲੈਂਡ ਪੰਜਾਬ ਦਾ ਇਹ ਖਿੱਤਾ ਜਿਹੜਾ ਹੈਗਾ, ਜਿਹੜਾ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਥੱਲੇ ਪੰਜਾਂ ਦਰਿਆਵਾਂ ਦਾ ਜਾਂ ਜਿੰਨੇ ਵੀ ਦਰਿਆ ਨੇ, ਢਾਈ ਤਿੰਨ ਜਿੰਨੇ ਵੀ ਰਹਿ ਗਏ, ਉਹ ਹੈ, ਔਰ ਇੱਥੋਂ ਦੇ ਲੋਕ ਮਿਹਨਤੀ ਨੇ। ਇੱਕ ਬਿਹਾਰ ਚੁਣਿਆ ਗਿਆ।
ਹੂੰ
ਤੁਹਾਨੂੰ ਇਹ ਕਿਸੇ ਨੂੰ ਨਹੀਂ ਪਤਾ, ਇਹ ਮੈਂ ਰਿਸਰਚ ਕੀਤੀ, ਕੋਆਪਰੇਟਿਵ ਦੀ ਜਦੋਂ ਮੈਂ ਮੂਵਮੈਂਟ ਪੜ੍ਹੀ, ਬਿਹਾਰ ਨੂੰ ਚੁਣਿਆ ਗਿਆ।
ਹੂੰ
ਸੋਸ਼ਲ ਸਟੱਡੀ ਹੋਈ ਕਿ ਜਿਹੜਾ ਅਸੀਂ ਗ੍ਰੀਨ ਰੈਵੋਲੂਸ਼ਨ ਲਿਆਉਣਾ ਹੈ, ਇਹ ਦੋ ਹੀ ਜਿਹੜੀਆਂ ਜਗ੍ਹਾ ਹੈਗੀਆਂ ਨੇ ਜਿੱਥੇ ਪਾਣੀ ਵੀ ਅਵੇਲੇਬਲ ਹੈ, ਜ਼ਮੀਨ ਵੀ ਵਧੀਆ ਹੈ, ਕਿਉਂਕਿ ਮੇਰਾ ਕਾਡਰ ਬਿਹਾਰ ਰਿਹਾ, ਮੈਨੂੰ ਪਤਾ ਹੈ। ਪਰ ਬਿਹਾਰ ਨੂੰ ਨਹੀਂ ਚੁਣਿਆ ਗਿਆ, ਪੰਜਾਬ ਨੂੰ ਚੁਣਿਆ ਗਿਆ। ਉਦੋਂ ਹੀ ਸਾਡੀ ਇਹ ਵਰਤਮਾਨ ਸੰਕਟ ਦੇ ਬੀਜ ਬੀਜੇ ਗਏ। ਬਿਹਾਰ ਨੂੰ ਇਸ ਕਰਕੇ ਨਹੀਂ ਚੁਣਿਆ ਗਿਆ, ਇੱਕ ਤਾਂ ਮਿਹਨਤ ਦੀ ਕਮੀ ਸੀ, ਉਹ ਸੁਸਾਇਟੀ ਬੜੀ ਡਿਵਾਈਡਡ ਸੁਸਾਇਟੀ ਸੀ, ਕਾਸਟ ਹਾਇਰਾਰਕੀ ਦੀ ਸੁਸਾਇਟੀ ਸੀ, ਜਗੀਰਦਾਰੀ ਸਿਸਟਮ ਸੀ ਉੱਥੇ ਬਹੁਤ, ਲੈਂਡ ਹੋਲਡਿੰਗਸ ਬੜੀਆਂ ਛੋਟੀਆਂ ਛੋਟੀਆਂ ਸੀ, ਕੰਸੋਲੀਡੇਸ਼ਨ ਆਫ ਲੈਂਡ ਨਹੀਂ ਸੀ ਹੋਈ, ਔਰ ਚੱਕਬੰਦੀ ਤੇ ਉਹੀ ਕੰਸੋਲੀਡੇਸ਼ਨ ਆਫ ਲੈਂਡ ਨਹੀਂ ਸੀ ਹੋਈ। ਦੂਸਰਾ ਇਹ ਸੀਗਾ ਕਿ ਪਾਣੀ ਦੇ ਜਿਹੜੇ ਸਰੋਤ ਸੀਗੇ ਉਹ ਇੰਨੇ ਟੇਮਡ ਨਹੀਂ ਸੀਗੇ, ਬੰਨ ਨਹੀਂ ਸੀ ਬੱਝੇ ਹੋਏ। ਤੀਸਰਾ ਕਿ ਉਦੋਂ ਬਿਹਾਰ ਅਨਡਿਵਾਈਡਡ ਸੀਗਾ, ਜਿਹੜਾ ਝਾਰਖੰਡ ਦਾ ਹੁਣ ਦਾ ਇਲਾਕਾ, ਕੋਲੇ ਦੀਆਂ ਖਾਣਾਂ ਨੂੰ ਲੇਬਰ ਸਾਰੀ ਉੱਥੋਂ ਜਾਂਦੀ ਸੀ, ਉਹਨਾਂ ਦਾ ਕੋਲਾ ਉਤਪਾਦਨ ਬੰਦ ਹੋ ਜਾਣਾ ਸੀ।
ਹੂੰ
ਤੇ ਉਹਨਾਂ ਨੇ ਆਖਿਆ ਕਿ ਨਹੀਂ, ਪੰਜਾਬੀਆਂ ਨੂੰ ਦਿੰਦੇ ਆ। ਉਹਨਾਂ ਨੇ ਪੈਸੇ ਦਿੱਤੇ, ਨਵੇਂ ਸੀਡ ਆਏ, ਨਵੀਂ ਟੈਕਨੀਕਸ ਆਈਆਂ ਤੇ ਅੰਨ ਦੀ ਸਮੱਸਿਆ 15-20 ਸਾਲਾਂ 'ਚ ਖਤਮ ਕਰ ਦਿੱਤੀ। ਪਰ ਉਹ ਸਮੱਸਿਆ ਖਤਮ ਕਰਨ ਦੇ ਨਾਲ ਨਾਲ ਉਹਦੇ ਆਫਟਰ ਇਫੈਕਟ ਵੀ ਆਉਣੇ ਸ਼ੁਰੂ ਹੋਏ। ਪੰਜਾਬੀਆਂ ਕੋਲ ਇੱਕਦਮ ਅਮੀਰੀ ਆ ਗਈ, ਬਹੁਤ ਅਮੀਰੀ ਆ ਗਈ, ਮਤਲਬ ਉਹ ਨੰਬਰ 1 ਸਟੇਟ ਬਣ ਗਈ। ਔਰ ਨੰਬਰ 1 ਸਟੇਟ ਬਣਨ ਤੋਂ ਬਾਅਦ ਕੀ ਬਣਿਆ? ਪਰ ਕੈਪੀਟਾ ਇਨਕਮ ਬਹੁਤ ਨੰਬਰ 1 ਤੇ ਆ ਗਿਆ ਪੰਜਾਬ। ਹੁਣ ਜਿਹੜਾ 18ਵੇਂ ਨੰਬਰ ਤੇ ਆ। ਤੁਸੀਂ ਦੇਖੋ, ਜੇ ਹੁਣ ਡਾਟਾ ਤੁਸੀਂ ਪੜ੍ਹੋ, 18ਵੇਂ ਨੰਬਰ ਤੇ ਆ, ਪਹਿਲੇ ਨੰਬਰ ਤੇ ਆਇਆ। ਸਾਡੇ ਕੋਲ ਸਭ ਤੋਂ ਵੱਡੀ ਗਲਤੀ ਹੋ ਗਈ ਪੰਜਾਬ, ਅਸੀਂ ਡਿਮੋਨਸਟ੍ਰੇਸ਼ਨ ਦਿਖਾਵੇ 'ਚ ਪੈ ਗਏ। ਵੱਡੇ ਵੱਡੇ ਅਸੀਂ ਕੋਠੀਆਂ ਬਣਾ ਲਈਆਂ, ਬਣਾਉਣੀਆਂ ਚਾਹੀਦੀਆਂ, ਜ਼ਰੂਰ ਬਣਾਓ, ਵੱਡੇ ਵੱਡੇ ਫੈਟ ਮੈਰਿਜਸ ਕੀਤੀਆਂ, ਲੱਖਾਂ ਕਰੋੜਾਂ ਰੁਪਏ ਉਹਦੇ ਤੇ ਲਾ ਦਿੰਦੇ ਹਾਂ ਅਸੀਂ। ਜਿਹੜੀ ਨੌਲੇਜ ਇਨਵੈਸਟਮੈਂਟ ਹੈ ਉਹ ਨਹੀਂ ਕੀਤੀ। ਅਸੀਂ ਇੱਕ ਯੂਨੀਵਰਸਿਟੀ ਤੋਂ ਚਾਰ ਯੂਨੀਵਰਸਿਟੀਆਂ ਸਾਨੂੰ ਬਣਾਉਣੀਆਂ ਚਾਹੀਦੀਆਂ ਸੀਗੀਆਂ।
ਹੂੰ
ਐਗਰੀਕਲਚਰ ਯੂਨੀਵਰਸਿਟੀ ਜਿੰਨਾ ਅਸੀਂ ਅੰਨ ਉਤਪਾਦਨ ਕੀਤਾ, ਉਹ ਵੀ ਹੁਣ ਇਸ ਵੇਲੇ ਡਾਊਨਫਾਲ 'ਚ। ਉਹਦੇ ਚੋਂ ਵੈਟਰਨਰੀ ਯੂਨੀਵਰਸਿਟੀ ਬਣੀ ਇੱਕ, ਉਹ ਵੀ ਪੂਰੀ ਤਰ੍ਹਾਂ ਇਸਟੈਬਲਿਸ਼ ਨਹੀਂ ਹੋ ਪਾਈ। ਸਾਡੇ ਕੋਲ ਇਸ ਵੇਲੇ ਕੋਈ ਵੱਡਾ ਇੰਸਟੀਟਿਊਸ਼ਨ ਨਹੀਂ ਹੈ ਜਿੱਥੋਂ ਅਸੀਂ ਰੋਸ਼ਨ ਇੰਟੈਲੈਕਚੁਅਲ ਮਾਈਂਡ ਕੱਢ ਸਕਦੇ ਹਾਂ। ਸਾਡੀ ਜਿਹੜੀ ਯੂਨੀਵਰਸਿਟੀ ਐਜੂਕੇਸ਼ਨ ਹੈ, ਉਹ ਬਿਲਕੁਲ ਜਿਹਨੂੰ ਕਹਿ ਸਕਦੇ ਆ ਉਹ ਖਤਮ ਹੋਣ ਦੇ ਕਗਾਰ ਦੇ ਉੱਤੇ ਹੈ।
ਹੂੰ
ਤੁਸੀਂ punjabi ਦੀ ਟੀਚਿੰਗ ਦਾ ਹੀ ਲੈ ਲਓ। punjabi 'ਚ ਹੁਣ ਇਹ ਕਾਲਜ ਗਵਰਨਮੈਂਟ ਕਾਲਜ ਹੈ, ਪੂਰੇ punjab ਦੇ ਵਿੱਚ ਸਿਰਫ 8 ਪਰਮਾਨੈਂਟ ਲੈਕਚਰ ਪ੍ਰੋਫੈਸਰ ਰਹਿ ਗਏ ਨੇ।
ਹੂੰ
ਬਾਕੀ ਉਹਨਾਂ ਨੇ ਦੂਈ 6-7 ਮਹੀਨੇ, 8 ਮਹੀਨਿਆਂ ਦੇ ਸਾਲ 'ਚ ਰਿਟਾਇਰ ਹੋ ਜਾਣਾ। ਇਹ ਹਾਲਤ ਹੈ। ਅਸੀਂ ਨੌਲੇਜ ਇਨਵੈਸਟਮੈਂਟ ਇਸ ਨਹੀਂ ਹੋਈ। ਤੁਸੀਂ ਸਾਡੀਆਂ ਆਈਆਈਟੀ ਦਾ ਹਾਲ ਦੇਖੋ ਜਾ ਕੇ, ਜਿਹੜੀ ਆਈਟੀਆਈ ਦਾ ਹਾਲ ਦੇਖੋ। ਆਈਆਈਟੀ ਹੁਣ ਇੱਕ ਰੋਪੜ 'ਚ ਬਣੀ ਹੈ, ਜਿਹੜੀ ਇੱਕ ਬਹੁਤ ਪਹਿਲਾਂ ਬਣ ਜਾਣੀ ਚਾਹੀਦੀ ਸੀ ਇੱਥੇ। ਇਸੇ ਕਰਕੇ ਸਾਡੇ ਕੋਲ ਉਹ ਇੰਟੈਲੈਕਚੁਅਲ ਮਾਈਂਡ ਨਹੀਂ ਆਇਆ। ਸਕਿਲਡ ਲੇਬਰ ਵੀ ਜਿਹੜੀ ਸਾਡੇ ਕੋਲ ਉਹ ਨਹੀਂ ਆਈ ਹੈਗੀ ਜਿਹੜੀ ਸਕਿਲਡ ਲੇਬਰ ਦੂਸਰੀਆਂ ਕੌਮਾਂ ਕੋਲ ਹੈਗੀ। ਸਕਿਲਡ ਲੇਬਰ, ਅਸੀਂ ਲੇਬਰ ਨੂੰ ਵੀ ਹੇਠਾਂ, ਮਤਲਬ ਕਿਰਤ ਨੂੰ ਸਾਡੇ ਗੁਰੂਆਂ ਨੇ ਕਿੰਨਾ ਵੱਡਾ ਉੱਚਾ ਰੁਤਬਾ ਦਿੱਤਾ, ਪਰ ਵਿਵਹਾਰ ਦੀ ਪੱਧਰ ਤੇ, ਅਮਲ ਦੀ ਪੱਧਰ ਤੇ ਅਸੀਂ ਕਿਰਤ ਅਜੇ ਵੀ ਜੇ ਕਿਸੇ ਕਿਸਾਨ ਜਿਹੜਾ ਝੋਨਾ ਕਣਕ ਲਾਉਂਦਾ, ਉਹਨੂੰ ਸਬਜ਼ੀ ਬੀਜ ਕੇ ਸਬਜ਼ੀ ਬੀਜਿਆ ਕਰੋ, ਉਹ 'ਚ ਜ਼ਿਆਦਾ ਪ੍ਰੋਫਿਟ ਹੈ, ਤਾਂ ਉਹਦੇ 'ਚ ਆਪਣੇ ਆਪ ਨੂੰ ਨੀਵਾਂ ਮਹਿਸੂਸ ਕਰਦੇ, ਕਿਉਂਕਿ ਅਸੀਂ ਲੇਬਰ ਦੀ ਜਿਹੜੀ ਰਿਸਪੈਕਟ ਹੈ ਨਾ, ਉਹ ਨਹੀਂ ਕੀਤੀ। ਇਸੇ ਕਰਕੇ ਸਾਡੇ ਕੋਲ ਸਕਿੱਲ ਲੇਬਰ ਵੀ ਨਹੀਂ ਹੈਗੀ। ਤੇ ਆਈਲੈਟਸ ਸਾਨੂੰ ਕਿਉਂ ਪਾਸ ਕਰਨੀਆਂ ਪੈ ਰਹੀਆਂ? ਹੁਣ ਆਈਲੈਟਸ ਤੱਕ ਸਾਨੂੰ ਕਾਲਜਿਸ ਖੋਲ੍ਹਣੇ ਪੈ ਰਹੇ ਨੇ ਔਰ ਗਵਰਨਮੈਂਟ ਉਹਦੀ ਮਦਦ ਕਰ ਰਹੀ ਹੈ। ਸਾਰੀ ਸਕਿੱਲ ਲੇਬਰ ਬਾਹਰ ਚਲੇ ਜਾਏ। ਅੱਛਾ, ਉਸ ਤੋਂ ਬਾਅਦ ਗ੍ਰੀਨ ਰੈਵੋਲੂਸ਼ਨ ਦਾ ਦੂਜਾ ਕੀ ਚੱਕਰ ਪਿਆ? ਡਿਮੋਨਸਟ੍ਰੇਸ਼ਨ। ਵੱਡਿਆਂ ਘਰਾਂ ਨੇ ਤਾਂ ਦਿਖਾਵੇ ਨਾਲ ਆਪਣਾ ਸਭ ਕੁਝ ਕਰ ਲਿਆ, ਜਿਹੜਾ ਮੱਧ ਵਰਗੀ ਔਰ ਛੋਟਾ, ਉਹਨਾਂ ਦੇ ਦਿਖਾਵੇ ਦੇ ਚੱਕਰ 'ਚ ਪੈ ਕੇ ਕਰਜ਼ਿਆਂ ਦੇ ਚੱਕਰ 'ਚ ਪੈ ਗਿਆ। ਲਿਮਟਾਂ ਜਿਹੜੀਆਂ ਹੋਣੀਆਂ ਪਿੰਡਾਂ 'ਚ ਵੱਜੀਆਂ ਹੁੰਦੀਆਂ ਕੋਆਪਰੇਟਿਵ ਦੀਆਂ, ਬੈਂਕਾਂ ਦੀਆਂ, ਤੁਸੀਂ ਦੇਖੋ ਡੈਟ ਟਰੈਪ ਆਉਣੇ ਸ਼ੁਰੂ ਹੋ ਗਏ। ਡੈਟ ਟਰੈਪ ਨਾਲ ਜਿਹੜਾ ਐਸਕੇਪਿਜ਼ਮ ਆਇਆ, ਬਈ ਇੱਥੇ ਕੁਛ ਨਹੀਂ ਪਿਆ, ਬਾਹਰ ਚੱਲੋ। ਡਰੇਨ ਆਇਆ, ਬ੍ਰੇਨ ਡਰੇਨ ਔਰ ਮਨੀ ਡਰੇਨ। ਇੱਕ ਵਿਦਿਆਰਥੀ ਦੇ ਪਿੱਛੇ ਲਗਭਗ 25-30 ਲੱਖ ਰੁਪਈਆ ਜਾਂਦਾ ਮਿਨੀਮਮ। ਉਹਦੀ ਜਿਹੜੀ ਸਕਿੱਲ ਹੈ, ਥੋੜੀ ਬਹੁਤ ਨੌਲੇਜ ਸਕਿੱਲ ਜਿਹੜੀ ਹੈ, ਵਰਕਿੰਗ ਸਕਿੱਲ, ਉਹ ਵੀ ਬਾਹਰ ਜਾਈ ਜਿਹੜੀ ਇੱਥੇ ਕੰਮ ਹੋਣਾ ਚਾਹੀਦਾ ਸੀ। ਤੀਸਰਾ, ਡੈਟ ਟਰੈਪ ਦੇ ਕਾਰਨ, ਐਸਕੇਪਿਜ਼ਮ ਦੇ ਕਾਰਨ ਡਰੱਗਸ ਆ ਗਈਆਂ, ਡੈਥਸ ਆਈਆਂ। ਪਹਿਲਾਂ ਕਿੰਨੀਆਂ ਖੁਦਕਸ਼ੀਆਂ ਹੋ ਰਹੀਆਂ ਸੀਗੀਆਂ। ਤੁਸੀਂ ਦੇਖੋ, punjabi ਬੰਦਾ ਸੋਚ ਸਕਦਾ ਮੈਂ ਖੁਦਕਸ਼ੀ ਕਰ ਸਕਦਾ?
ਹੂੰ ਹੂੰ
ਪਰ ਜਾਂ ਲੋਕਾਂ ਦੇ ਕੋਈ ਡੈਟ ਦਾ ਕੋਈ ਹੱਲ ਨਹੀਂ ਸੀਗਾ। ਅੱਛਾ, ਇਹਦੇ ਜਿਹੜੇ ਫਿਜ਼ੀਕਲ ਇਫੈਕਟ ਹੋਏ, ਸਾਡਾ ਡਿਪਲੀਸ਼ਨ ਆਫ ਵਾਟਰ ਹੋ ਗਿਆ, ਸਾਡੇ ਜੰਗਲ ਘਟ ਗਏ, ਡੈਜ਼ਰਟੀਫਿਕੇਸ਼ਨ ਹੋਇਆ, ਡੈਜ਼ਰਟ ਬਣਨ ਵੱਲ ਜਾ ਰਹੇ, ਫਿਰ ਡਿਫੋਰੈਸਟੇਸ਼ਨ ਹੋਈ। ਔਰ ਇਹ ਸਭ ਤੋਂ ਸਭ ਕੁਝ ਹੋਣ ਦੇ ਬਾਵਜੂਦ ਔਰ ਡਿਵੀਜ਼ਨ ਆਫ ਡਿਵੀਜ਼ਨ ਡਿਵਾਈਡ ਬਹੁਤ ਵੱਡੇ ਪੱਧਰ ਦੇ ਉੱਤੇ ਹੋ ਗਈ। ਅਮੀਰ ਅਮੀਰ ਹੁੰਦਾ ਜਾ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ। ਮੱਧ ਵਰਗ ਜਿਹੜਾ ਪੈਦਾ ਹੋਇਆ ਸੀ, ਉਹ ਖਤਮ ਹੋ ਗਿਆ। ਬੰਦੇ 15,000 ਰੁਪਏ ਦੇ ਉੱਤੇ, 5000 ਰੁਪਏ ਤੇ, 12,000 ਰੁਪਏ ਤੇ ਕੰਮ ਕਰਦੇ ਪਏ, 20,000, 20,000 ਚ ਕਿਸੇ ਦਾ ਗੁਜ਼ਾਰਾ ਹੋ ਸਕਦਾ ਅੱਜ ਕੱਲ੍ਹ? ਨਹੀਂ ਹੋ ਸਕਦਾ। ਇਹ ਤਾਂ ਮਤਲਬ ਅੰਡਰ ਇੰਪਲੋਇਮੈਂਟ, ਅਨਇੰਪਲੋਇਮੈਂਟ ਹੈ। ਸੋ ਤੁਸੀਂ ਦੇਖੋ ਕਿ ਇੰਨੇ ਵੱਡੇ ਸੰਕਟ ਚੋਂ ਨਿਕਲਿਆ ਹੋਇਆ punjabi ਬੰਦਾ ਅਜੇ ਵੀ ਇੱਕ ਕੰਮ 'ਚ ਫਸਿਆ, ਉਹ ਡਿਨਾਈਬਿਲਟੀ। ਉਹ ਮੰਨਦਾ ਨਹੀਂ ਪਿਆ ਕਿ ਇਹ ਸੰਕਟ ਹੈਗਾ, ਉਹ ਡਿਨਾਈਲ ਮੋਡ ਦੇ ਵਿੱਚ ਹੈ। ਸੋ ਇਹ ਜਿਹੜੀਆਂ 10 12 ਡੀ ਜਿਹੜੀਆਂ ਫਸੀਆਂ ਹੋਈਆਂ ਨੇ ਨਾ ਸਾਡੇ ਸੰਕਟ ਦੇ ਵਿੱਚ, ਉਹਦੇ ਸਾਨੂੰ ਪਹਿਚਾਣ ਦੀ ਜ਼ਰੂਰਤ ਹੈ। ਔਰ ਮੈਨੂੰ ਲੱਗਦਾ ਇਹਨਾਂ ਚੋਂ ਨਿਕਲਣ ਵਾਸਤੇ ਇੱਕੋ ਇੱਕ ਤਰੀਕਾ ਹੈ, ਜਿਹੜਾ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਨੇ ਆਖਿਆ, ਵਿਦਿਆ ਵਿਚਾਰ ਤਾਂ ਪਰਉਪਕਾਰ। ਜਿੰਨੀ ਦੇਰ ਤੱਕ ਐਜੂਕੇਸ਼ਨ ਨਹੀਂ, ਅਸੀਂ ਪ੍ਰੋਪਰ ਐਜੂਕੇਸ਼ਨ, ਹੁਣ ਤੁਸੀਂ ਦੇਖੋ ਕਿ ਜਿਹੜਾ ਲੈਵਲ ਪਲੇਇੰਗ ਫੀਲਡ ਨਹੀਂ ਹੈਗਾ, ਇੱਕ ਪ੍ਰਾਈਵੇਟ ਸਕੂਲ ਨੇ, ਇੱਕ ਗਵਰਨਮੈਂਟ ਸਕੂਲ ਹੈ। ਗਵਰਨਮੈਂਟ ਸਕੂਲ ਦੀ ਹਾਲਤ ਤੁਹਾਡੇ ਸਾਹਮਣੇ ਹੈ। ਪ੍ਰਾਈਵੇਟ ਸਕੂਲ 'ਚ ਵੀ ਜਿਹੜੀ ਐਜੂਕੇਸ਼ਨ ਦਿੱਤੀ ਜਾਂਦੀ ਹੈ, ਉਹ ਵੀ ਕਮਰਸ਼ੀਅਲਾਈਜੇਸ਼ਨ ਹੈ। ਹੁਣ ਮੈਡੀਕਲ ਕਾਲਜ ਦੇ ਵਿੱਚ 1-1 ਕਰੋੜ, ਸਵਾ ਸਵਾ ਕਰੋੜ ਰੁਪਏ ਦੀ ਜਿਹੜੀ ਡੋਨੇਸ਼ਨ ਦਿੱਤੀ ਜਾ ਰਹੀ ਹੈ। ਸੋ ਤੁਸੀਂ ਦੇਖੋ ਕਿ ਕਿਹੜੇ ਹਾਲਤ 'ਚ ਫਸੇ, ਔਰ ਆਉਣ ਵਾਲੇ 50 ਸਾਲ ਦੇ ਵਿੱਚ ਸਾਡਾ ਇੰਟੈਲੈਕਚੁਅਲ ਲੈਵਲ ਕੀ ਹੋਵੇਗਾ, ਉਹ ਬਹੁਤ ਚਿੰਤਾ ਦੀ ਗੱਲ ਹੈ। ਸੋ ਸਾਨੂੰ ਜਿਹੜੇ ਕਲੋਨੀਅਲ ਐਜੂਕੇਸ਼ਨ ਦੇ ਮੋਡ ਨੇ, ਉਹ ਤੋਂ ਬਾਹਰ ਨਿਕਲਣਾ ਪਵੇਗਾ ਔਰ ਆਪਣੀ ਨੌਲੇਜ ਇਨਵੈਸਟਮੈਂਟ ਕਰਨੀ ਪਏਗੀ। ਔਰ ਉਹਦਾ ਇੱਕੋ ਇੱਕ ਆਧਾਰ ਹੈ, ਆਪਣੀ ਜ਼ੁਬਾਨ, ਆਪਣਾ ਗਿਆਨ, ਆਪਣੀਆਂ ਰੂਟਸ। ਉਹ 'ਚ ਜਾਓ ਤਾਂ ਤੁਹਾਨੂੰ ਸਮਝ ਆਏਗਾ ਕਿ ਕਿਸ ਤਰ੍ਹਾਂ ਅਸੀਂ ਪਾਰ ਕਰ ਸਕਦੇ ਹਾਂ। ਔਰ punjab ਦੇ ਸੰਕਟ ਦਾ ਜੇ ਕੋਈ ਹੱਲ ਦਿਖਾਈ ਦਿੰਦਾ ਹੈ ਤਾਂ ਦੋ ਹੱਲ ਦਿਖਾਈ ਦਿੰਦੇ ਨੇ। ਇੱਕ ਤਾਂ ਕਾਰਪੋਰੇਟ
ਕਾਰਪੋਰੇਟ।
ਕੋਆਪਰੇਟਿਵਸ। ਸਾਨੂੰ ਸਾਡੇ ਸਾਰੇ ਸਰੋਤਾਂ ਨੂੰ ਕੋਆਪਰੇਟਿਵ ਦੇ ਮਾਧਿਅਮ ਤੇ ਇਕੱਠਾ ਕਰਨਾ ਚਾਹੀਦਾ ਔਰ ਸਾਡੇ ਕੋਲ ਜਿੰਨੇ ਵੀ ਸੋਰਸਿਸ ਨੇ, ਫਿਜ਼ੀਕਲ ਸੋਰਸਿਸ ਔਰ ਇੰਟੈਲੈਕਚੁਅਲ ਸੋਰਸਿਸ, ਉਹਨੂੰ ਕੋਆਪਰੇਸ਼ਨ ਬਣਾ ਕੇ ਕੋਆਪਰੇਟਿਵ ਨੂੰ ਸਟਰੋਂਗ ਕਰਨਾ ਪਏਗਾ। ਤੀਸਰਾ, ਪ੍ਰਾਇਮਰੀ ਐਜੂਕੇਸ਼ਨ ਤੋਂ ਲੈ ਕੇ ਹਾਇਰ ਐਜੂਕੇਸ਼ਨ ਤੱਕ ਵੱਡਾ ਕਾਇਆਕਲਪ ਕਰਨਾ ਪਏਗਾ ਸਰਕਾਰ ਨੂੰ। ਪਹਿਲੀ 5 ਸਾਲਾ ਯੋਜਨਾ ਵਿੱਚ ਹੋਇਆ ਸੀ ਕਿ ਬਜਟ ਜਿਹੜਾ ਸੀ ਉਹ 6% ਐਜੂਕੇਸ਼ਨ ਤੇ ਹੋਇਆ ਕਰੇਗਾ। ਹੁਣ ਪਤਾ ਕਿੰਨਾ ਲੱਗਦਾ? 1.5%। ਟੋਟਲ ਬਜਟ ਦਾ 1.5% ਐਜੂਕੇਸ਼ਨ ਤੇ ਜਾ ਰਿਹਾ। ਤੇ ਕੀ ਬਣੇਗਾ ਅੱਗੇ? ਜਿਨ੍ਹਾਂ ਕੌਮਾਂ ਨੇ ਐਜੂਕੇਸ਼ਨ ਨਹੀਂ ਕੀਤੀ, ਉਹ ਫਿਰ ਗਰਕ ਹੋ ਗਿਆ, ਉਹਨਾਂ ਦਾ ਬੁਰਾ ਹਾਲ ਹੋਇਆ। ਸੋ ਸਾਨੂੰ ਅਜੇ ਵੀ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਐਜੂਕੇਸ਼ਨ 'ਚ ਇਨਵੈਸਟਮੈਂਟ ਕਰਨ, ਨੌਲੇਜ ਇਨਵੈਸਟਮੈਂਟ ਕਰਨ। ਸਕਿਲਡ ਨੌਲੇਜੇਬਲ ਸਿਟੀਜ਼ਨਸ ਸਾਡੇ ਕੋਲ ਹੋਣਗੇ ਤੇ ਤਾਂ ਹੀ ਇਹ ਸੰਕਟ ਦਾ ਅਸੀਂ ਹੱਲ ਕਰ ਸਕਦੇ ਹਾਂ। ਔਰ ਸਾਨੂੰ ਜਿਹੜੀ ਡਾਇਵਰਸੀਫਿਕੇਸ਼ਨ ਆਫ ਕ੍ਰੌਪ ਹੈ, ਉਹਦੇ ਵੱਲ ਵੀ ਜਾਣਾ ਚਾਹੀਦਾ ਹੈਗਾ। ਕਿਰਤ ਦੀ ਜਿਹੜੀ ਹੈ, ਉਹਦੀ ਰਿਸਪੈਕਟ ਕਰਨੀ ਚਾਹੀਦੀ ਹੈ। ਔਰ ਤੀਸਰੀ ਜਿਹੜੀ ਗੱਲ ਹੈ ਕਿ ਡਿਨਾਇਬਿਲਟੀ ਦੇ ਮੋਡ ਚੋਂ ਨਿਕਲਣਾ ਪਏਗਾ। ਸਾਨੂੰ ਇਹ ਮੰਨਣਾ ਪਏਗਾ ਕਿ ਇਹ ਸੰਕਟ ਹੈ, ਇਹ ਬਹੁਤ ਇਹ ਰੰਗਲਾ ਰੁੰਗਲਾ ਜਿਹੜਾ ਪੰਜਾਬ, ਇਹ ਨਹੀਂ, ਇਹ ਬਿਲਕੁਲ ਗੰਧਲਾ ਹੋ ਗਿਆ, ਇਹਨੂੰ ਠੀਕ ਕਰਨ ਦੀ ਬਹੁਤ ਜ਼ਰੂਰਤ ਹੈ। ਜਦੋਂ ਅਸੀਂ ਇਸ ਡਿਨਾਇਬਿਲਟੀ ਮੋਡ ਵਿੱਚੋਂ ਨਿਕਲ ਜਾਵਾਂਗੇ ਔਰ ਉਹ ਸੱਚ ਦੇ ਸਾਹਮਣੇ ਹੋਵਾਂਗੇ, ਤਾਂ ਫਿਰ ਅਸੀਂ ਕੁਝ ਵੀ ਕਰ ਸਕਦੇ ਹਾਂ।
ਵਾਹ।